ਜਿਹੜੇ ਗੱਟਿਆਂ ਦੇ ਨਾਲ ਬਣਾਇਆ ਗਿਆ ਬੰਨ ਤੁਹਾਨੂੰ ਦਿਖਾਈ ਦੇ ਰਿਹਾ, ਇਹ ਲੋਕਾਂ ਦੀ ਆਪਣੀ ਮਿਹਨਤ ਹੈ। ਇੱਥੇ ਕਿਸੇ ਤਰ੍ਹਾਂ ਦੀ ਕੋਈ ਮਸ਼ੀਨਰੀ ਕੰਮ ਨਹੀਂ ਕੀਤੀ, ਲੋਕਾਂ ਦੀ ਮਿਹਨਤ, ਆਪਣੇ ਹੱਥਾਂ ਦੇ ਨਾਲ ਮਿਹਨਤ ਕੀਤੀ। ਪੰਜ ਤੋਂ ਛੇ ਦਿਨ ਲੱਗਦੇ ਨੇ। ਇਸ ਸੱਜੇ ਪਾਸੇ ਦੀ ਤਸਵੀਰ ਵੇਖੋਗੇ, ਹਾਲੇ ਤੱਕ ਵੀ ਲੋਕ ਇੱਥੇ ਰਾਖੀ ਤੇ ਬੈਠੇ ਨੇ ਕਿ ਕਿਤੇ ਸ਼ਹਿਰ ਦਾ ਨੁਕਸਾਨ ਨਾ ਹੋ ਜਾਵੇ। Ferozpur ਸ਼ਹਿਰ ਸਾਰਾ ਡੁੱਬ ਜਾਂਦਾ ਜੇਕਰ ਲੋਕਾਂ ਦੀ ਮਿਹਨਤ ਨਾਲ ਇਹ ਬੰਨ ਨਾ ਬਣਾਇਆ ਜਾਂਦਾ।
ਹਜ਼ਾਰਾਂ ਗੱਟੇ ਆ ਜਿਹੜੇ ਉਹ ਵਿੱਚ ਹੀ ਇਹਨੇ ਖਤਮ ਕਰਤੇ ਆ। ਆਹ ਤਾਂ ਜਿਹੜੇ ਆਪਾਂ ਨੂੰ ਦਿਖ ਰਹੇ ਆ, ਬਹੁਤ ਘੱਟ ਦਿਖ ਰਹੇ ਆ। ਜਦੋਂ ਸਾਨੂੰ ਪਤਾ ਲੱਗਿਆ, ਮੈਸੇਜ ਸਾਨੂੰ ਮਿਲਿਆ ਵੀ ਜਿਹੜਾ ਇਹ ਨਾ ਵੀ ਰਾਤੀ ਰਾਤ ਹੈ ਜਿਹੜਾ ਸ਼ਹਿਰ ਆਪਣਾ ਡੁੱਬ ਸਕਦਾ ਹੈਗਾ, ਵੀ ਪਾਣੀ ਤੇਜ਼ ਬਹੁਤ ਹੈਗਾ ਤੇ ਕਈ ਏਕੜ ਜਿਹੜੀ ਜ਼ਮੀਨ ਹੈਗਾ ਆਪਣੇ ਵਿੱਚ ਇਹ ਲੈ ਗਿਆ ਰੋੜ ਕੇ। ਇਹ ਜਿਹੜਾ ਪਾਣੀ ਚੱਲਦਾ ਸੀਗਾ ਅੱਠ ਦਸ ਫੁੱਟ ਫੁੱਟ ਉੱਚਾ ਸੀਗਾ। ਜੇ ਮੰਨ ਕੇ ਚਲੋ ਬੰਨ੍ਹ ਟੁੱਟਦਾ ਤੇ ਅੱਠ ਦਸ ਫੁੱਟ ਤੱਕ ਸ਼ਹਿਰ ਦੇ ਵਿੱਚ ਇਹ ਲੋਕਾਂ ਦੇ ਘਰ ਡੁੱਬਣੇ ਸੀਗੇ। ਜਿਵੇਂ ਗੱਟਿਆਂ ਦੀ ਕਮੀ ਸੀਗੀ, ਸਭ ਤੋਂ ਪਹਿਲਾਂ ਅਸੀਂ ਗੱਟਿਆਂ ਬਾਰੇ ਬੋਲੇ, ਫਿਰ ਸਾਨੂੰ ਮਿੱਟੀ ਦੀ ਲੋੜ ਪਈ ਸੀ, ਮਿੱਟੀ ਬਾਰੇ ਬੋਲੇ। ਫਿਰ ਜਿਵੇਂ ਜਿਵੇਂ ਮੈਸੇਜ ਪੰਜਾਬ ਤੋਂ ਬਾਹਰ ਤੱਕ ਵੀ ਗਿਆ ਨਾ, ਰਾਜਸਥਾਨ ਗੰਗਾ ਨਗਰ ਜਾਂ ਆਪਾਂ ਕਹਿ ਦਈਏ ਵੀ ਹਿਮਾਚਲ ਹਰਿਆਣੇ ਤੱਕ ਵੀ ਗਿਆ, ਉੱਥੋਂ ਵੀ ਲੋਕ ਮਿੱਟੀ ਲੈ ਕੇ ਆਏ। ਯਾਨੀ ਕਿ ਪੰਜਾਬ ਦੇ ਯੂਥ ਨੇ ਬਹੁਤ ਯਾਨੀ ਕਿ ਵੱਡਾ ਨੁਕਸਾਨ ਹੋਣ ਤੋਂ ਬਚਾਇਆ।
ਘਰ ਤੇ ਦੁਕਾਨਾਂ ਸਭ ਕੁਝ ਡੁੱਬ ਜਾ।
ਸਭ ਵੱਡੇ ਵੱਡੇ ਸ਼ੋਅਰੂਮ ਖਤਮ ਹੋ ਜਾਣੇ ਸੀਗੇ। ਯਾਨੀ ਕਿ ਬਹੁਤ ਵੱਡੇ ਲੈਵਲ ਤੇ ਇਹ ਸਾਰੇ ਏਰੀਏ ਦਾ, ਇਕੱਲਾ ਸ਼ਹਿਰ ਦਾ ਨਹੀਂ, ਨੇੜੇ ਨੇੜੇ ਜਿੰਨੇ ਵੀ ਪਿੰਡ ਸੀਗੇ ਸਾਰੇ ਡੁੱਬਣੇ ਸੀਗੇ।
ਦਿਨ ਰਾਤ ਕੰਮ ਕੀਤਾ ਚੌਵੀ ਘੰਟੇ, ਕੋਈ ਸਰਕਾਰ ਦਾ ਕੋਈ ਇੱਥੇ ਸਹਾਇਤਾ ਨਹੀਂ ਸੀ ਪਹਿਲੇ ਦੋ ਦਿਨ ਤਾਂ। ਕਮ ਤੋਂ ਕਮ ਡੇਢ ਸੌ ਬੰਦਾ ਸਾਡੇ ਨਾਲ ਸੀ ਜਿਹੜੇ ਅਸੀਂ ਇੱਥੇ ਲੈ ਕੇ ਪਹੁੰਚਦੇ ਰਹੇ।
Ferozpur ਸ਼ਹਿਰ ਤੋਂ ਦੋ ਕਿਲੋਮੀਟਰ ਦੂਰ ਪਿੰਡ ਹਬੀਬਕੇ, ਜਿੱਥੇ ਸਤਲੁਜ ਦਰਿਆ ਦੇ ਕੰਢੇ ਤੇ ਅਸੀਂ ਜਿਹੜੇ ਗੱਟਿਆਂ ਦੇ ਨਾਲ ਬਣਾਇਆ ਗਿਆ ਬੰਨ ਤੁਹਾਨੂੰ ਦਿਖਾਈ ਦੇ ਰਿਹਾ, ਇਹ ਲੋਕਾਂ ਦੀ ਆਪਣੀ ਮਿਹਨਤ ਹੈ। ਇੱਥੇ ਕਿਸੇ ਤਰ੍ਹਾਂ ਦੀ ਕੋਈ ਮਸ਼ੀਨਰੀ ਕੰਮ ਨਹੀਂ ਕੀਤੀ, ਲੋਕਾਂ ਦੀ ਮਿਹਨਤ, ਆਪਣੇ ਹੱਥਾਂ ਦੇ ਨਾਲ ਮਿਹਨਤ ਕੀਤੀ। ਪੰਜ ਤੋਂ ਛੇ ਦਿਨ ਲੱਗਦੇ ਨੇ ਇੱਥੋਂ ਲੈ ਕੇ, ਜਿਹੜਾ ਕਿ ਬਹੁਤ ਸਾਰੇ ਗੱਟੇ ਇਸ ਦਰਿਆ ਦੇ ਵਹਾਅ ਦੇ ਵਿੱਚ ਵੀ ਰੁੜ ਜਾਂਦੇ ਨੇ। ਇਸ ਸੱਜੇ ਪਾਸੇ ਦੀ ਤਸਵੀਰ ਵੇਖੋਗੇ, ਹਾਲੇ ਤੱਕ ਵੀ ਲੋਕ ਇੱਥੇ ਰਾਖੀ ਤੇ ਬੈਠੇ ਨੇ ਕਿ ਕਿਤੇ ਸ਼ਹਿਰ ਦਾ ਨੁਕਸਾਨ ਨਾ ਹੋ ਜਾਵੇ, ਨਾਲ ਲੱਗਦੇ ਪਿੰਡਾਂ ਦਾ ਨੁਕਸਾਨ ਨਾ ਹੋ ਜਾਵੇ। ਜਿੱਥੋਂ ਤੱਕ ਕੈਮਰੇ ਦੀ ਨਜ਼ਰ ਜਾਂਦੀ ਹੈ, ਗੱਟਿਆਂ ਦਾ ਇਹ ਵੱਡਾ ਬੰਨ ਹੈ ਜਿਹੜਾ ਤੁਹਾਨੂੰ ਦਿਖਾਈ ਦੇਵੇਗਾ ਸਤਲੁਜ ਦਰਿਆ ਦੇ ਨਾਲ, ਜਿੱਥੇ ਪੰਜ ਤੋਂ ਛੇ ਦਿਨਾਂ ਦੇ ਵਿੱਚ ਵਿੱਚ ਇਹ ਬੰਨ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆਮ ਲੋਕਾਂ ਦੇ ਵੱਲੋਂ। ਸਤਲੁਜ ਦਰਿਆ ਦਾ ਜਿਹੜਾ ਇਹ ਹਿੱਸਾ ਬਿਲਕੁਲ ਨਾਲ ਦਿਖਾਈ ਦੇ ਰਿਹਾ, ਇਸ ਵਿੱਚ ਜਿੰਨੇ ਗੱਟਿਆਂ ਦਾ ਪੁਲ ਤੁਹਾਨੂੰ ਨਜ਼ਰ ਆ ਰਿਹਾ, ਇਹਦੋਂ ਜ਼ਿਆਦਾ ਵਹਾਅ ਦੇ ਵਿੱਚ ਵੀ ਰੁੜ ਜਾਂਦੇ ਨੇ। Ferozpur ਸ਼ਹਿਰ ਸਾਰਾ ਡੁੱਬ ਜਾਂਦਾ ਜੇਕਰ ਲੋਕਾਂ ਦੀ ਮਿਹਨਤ ਨਾਲ ਇਹ ਬੰਨ ਨਾ ਬਣਾਇਆ ਜਾਂਦਾ। ਜਿਨ੍ਹਾਂ ਨੇ ਮਿਹਨਤ ਕੀਤੀ, ਬੰਨ ਬਣਾਇਆ, ਉਹ ਸਾਰੀ ਟੀਮ, ਖਾਸ ਕਰਕੇ ਹਰਿਆਲੀ ਮਿਸ਼ਨ ਵਾਲੇ ਜਿਹੜੇ ਕਿ ਦੋ ਹਜ਼ਾਰ ਪੰਦਰਾਂ ਤੋਂ ਲੱਗੇ ਹੋਏ ਨੇ, ਜਸਪਾਲ ਸਿੰਘ ਵੜਿੰਗ ਜੀ ਵੀ ਸਾਡੇ ਨਾਲ ਨੇ। ਆ ਬਾਈ ਜੀ, ਮੈਂ ਤੁਹਾਡੇ ਤੋਂ ਇਹੀ ਜਾਣਨਾ ਚਾਹੁੰਦਾ, ਤੁਸੀਂ ਤੇ ਤੁਹਾਡੀ ਟੀਮ ਨੇ ਜਿਹੜੀ ਇਹ ਮਿਹਨਤ ਕੀਤੀ, ਆਸੇ-ਪਾਸੇ ਦੇ ਲੋਕਾਂ ਨੇ, ਉਹ ਦਿਨ ਜਿਹੜਾ ਕਿ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਕਿਸ ਤਰ੍ਹਾਂ ਦਾ ਸੀ?
ਇਹ ਜਦੋਂ ਸਾਨੂੰ ਪਤਾ ਲੱਗਿਆ ਇੱਥੋਂ ਸਾਡੇ ਨਾ ਜਿਵੇਂ ਟੀਮ ਸਾਡੀ ਸਾਰੀ ਹ- ਉੱਥੋਂ ਆਪਣਾ ਹਰੀਕੇ ਪੱਤਣ ਤੋਂ ਲੈ ਕੇ ਮਮਦੋਟ ਤੱਕ ਕੰਮ ਕਰਦੀ ਸੀਗੀ।
ਜੀ ਜੀ
ਜਦੋਂ ਸਾਨੂੰ ਪਤਾ ਲੱਗਿਆ, ਮੈਸੇਜ ਸਾਨੂੰ ਮਿਲਿਆ ਵੀ ਜਿਹੜਾ ਇਹ ਨਾ ਵੀ ਰਾਤੇ ਰਾਤ ਹੈ ਜਿਹੜਾ ਸ਼ਹਿਰ ਆਪਣਾ ਡੁੱਬ ਸਕਦਾ ਹੈਗਾ, ਵੀ ਪਾਣੀ ਤੇਜ਼ ਬਹੁਤ ਹੈਗਾ ਤੇ ਕਈ ਏਕੜ ਜਿਹੜੀ ਜ਼ਮੀਨ ਹੈਗਾ ਆਪਣੇ ਵਿੱਚ ਇਹ ਲੈ ਗਿਆ ਰੋੜ ਕੇ, ਤੇ ਸ਼ਹਿਰ ਤੋਂ ਲਗਭਗ ਇਹ ਜਿਹੜਾ ਪਾਣੀ ਚੱਲਦਾ ਸੀਗਾ ਅੱਠ ਦਸ ਫੁੱਟ ਫੁੱਟ ਉੱਚਾ ਸੀਗਾ।
ਹੂੰ ਜੀ ਜੀ।
ਜੇ ਮੰਨ ਕੇ ਚਲੋ ਬੰਨ੍ਹ ਟੁੱਟਦਾ ਤੇ ਅੱਠ ਦਸ ਫੁੱਟ ਤੱਕ ਸ਼ਹਿਰ ਦੇ ਵਿੱਚ ਇਹ ਲੋਕਾਂ ਦੇ ਘਰ ਡੁੱਬਣੇ ਸੀਗੇ,
ਘਰ ਤੇ ਦੁਕਾਨਾਂ ਸਭ ਕੁਝ ਡੁੱਬ ਜਾ।
ਸਭ ਵੱਡੇ ਵੱਡੇ ਸ਼ੋਰੂਮ ਖਤਮ ਹੋ ਜਾਣੇ ਸੀਗੇ।
ਹੂੰ
ਯਾਨੀ ਕਿ ਬਹੁਤ ਵੱਡੇ ਲੈਵਲ ਤੇ ਇਹ ਸਾਰੇ ਏਰੀਏ ਦਾ, ਇਕੱਲਾ ਸ਼ਹਿਰ ਦਾ ਨਹੀਂ, ਨੇੜੇ ਨੇੜੇ ਜਿੰਨੇ ਵੀ ਪਿੰਡ ਸੀਗੇ ਸਾਰੇ ਡੁੱਬਣੇ ਸੀਗੇ।
ਹੂੰ
ਬਹੁਤ ਵੱਡਾ ਨੁਕਸਾਨ ਹੋ- ਨੁਕਸਾਨ ਹੋਣਾ ਸੀਗਾ
ਹੂੰ ਤਾਂ ਤੁਹਾਨੂੰ ਕਿੰਨਾ ਸਮਾਂ ਲੱਗਿਆ ਔਰ ਕਿੰਨੇ ਬੰਦੇ ਲੱਗੇ ਸੀ ਇਹ ਬੰਨ ਬਣਾਉਣ ਨੂੰ?
ਇਹਦੇ ਤੇ ਜੀ। ਜਦੋਂ ਅਸੀਂ ਸ਼ੁਰੂ ਕੀਤਾ ਹੈਗਾ, ਅ, ਸਾਨੂੰ ਜਦੋਂ ਮੈਸੇਜ ਮਿਲਿਆ ਸ਼ੁਰੂ ਕੀਤਾ, ਉਦੋਂ ਤਾਂ ਅਸੀਂ ਬਹੁਤ ਥੋੜ੍ਹੇ ਸੀਗੇ, ਪਰ ਜਿਵੇਂ ਜਿਵੇਂ ਸੋਸ਼ਲ ਮੀਡੀਆ ਅੱਜ ਕੱਲ੍ਹ ਪਾਵਰ ਹੈ, ਅਸੀਂ ਸੋਸ਼ਲ ਮੀਡੀਆ ਤੇ ਬੋਲ ਬੋਲ ਕੇ ਪਾਇਆ, ਰੀਲਾਂ ਪਾਈਆਂ ਬੱਚਿਆਂ ਨੇ ਆ ਕੇ, ਨੌਜਵਾਨ ਪੀੜ੍ਹੀ ਨੇ ਜਿਵੇਂ ਆਪ ਆਏ।
ਹੂੰ ਹੂੰ
ਜਿਵੇਂ ਗੱਟਿਆਂ ਦੀ ਕਮੀ ਸੀਗੀ, ਸਭ ਤੋਂ ਪਹਿਲਾਂ ਅਸੀਂ ਗੱਟਿਆਂ ਬਾਰੇ ਬੋਲੇ, ਫਿਰ ਸਾਨੂੰ ਮਿੱਟੀ ਦੀ ਲੋੜ ਪਈ ਸੀ, ਮਿੱਟੀ ਬਾਰੇ ਬੋਲੇ।
ਹੂੰ
ਫਿਰ ਜਿਵੇਂ ਜਿਵੇਂ ਮੈਸੇਜ ਪੰਜਾਬ ਤੋਂ ਬਾਹਰ ਤੱਕ ਵੀ ਗਿਆ ਨਾ, ਰਾਜਸਥਾਨ ਗੰਗਾ ਨਗਰ ਜਾਂ ਆਪਾਂ ਕਹਿ ਦਈਏ ਵੀ ਹਿਮਾਚਲ ਹਰਿਆਣੇ ਤੱਕ ਵੀ ਗਿਆ, ਉੱਥੋਂ ਵੀ ਲੋਕ ਮਿੱਟੀ ਲੈ ਕੇ ਆਏ।
ਜੀ ਹੂੰ ਹੂੰ
ਯਾਨੀ ਕਿ ਪੰਜਾਬ ਦੇ ਯੂਥ ਨੇ ਬਹੁਤ ਮ- ਯਾਨੀ ਕਿ ਵੱਡਾ ਨੁਕਸਾਨ ਹੋਣ ਤੋਂ ਬਚਾਇਆ ਇਹ।
ਹੂੰ ਤੇ ਬੰਨ ਨਾ ਬਣਦਾ ਤੇ ਵੱਡਾ ਨੁਕਸਾਨ ਹੋਣਾ ਤੈਅ ਸੀ।
ਬਿਲਕੁਲ ਜੀ, ਬਹੁਤ ਵੱਡਾ ਨੁਕਸਾਨ ਹੋਣਾ ਸੀ ਇਹਦੇ ਵਿੱਚ, ਕਿਉਂਕਿ ਦੇਖੋ ਸਭ ਤੋਂ ਵੱਡਾ ਨੁਕਸਾਨ ਕੀ ਹੁੰਦਾ ਹੈ?
ਹੂੰ
ਜਦੋਂ ਕਿਸੇ ਦਾ ਘਰ ਹੀ ਖਤਮ ਹੋ ਜਾਣਾ।
ਹੂੰ
ਬਿਜ਼ਨਸ, ਜੇ ਕਿਸੇ ਦਾ ਬਿਜ਼ਨਸ ਹੈ, ਜਿਵੇਂ ਕਰੋੜਾਂ ਦੀ ਅ, ਕਰੋੜ ਕਰੋੜਾਂ ਦਾ ਲੋਕਾਂ ਦਾ ਮਾਲ ਹੈ ਜਿਹੜਾ ਸ਼ੋਰੂਮਾਂ ਦੇ ਵਿੱਚ ਪਿਆ, ਉਹਨੇ ਮਿੱਟੀ ਹੋ ਜਾਣਾ ਸੀ।
ਹੂੰ ਹੂੰ
ਚਲੋ ਜਿਵੇਂ ਖੇਤੀ ਹੁੰਦੀ ਹੈ, ਖੇਤੀ ਨਾ ਦੋ ਸਾਲ ਹੋਊਗੀ, ਕੋਈ ਸਰਕਾਰ ਨੇ ਮੁਆਵਜ਼ਾ ਦੇਤਾ ਜਾਂ ਲੋਕਾਂ ਨੇ ਹੈਲਪ ਕਰਤੀ, ਬੰਦੇ ਦਾ ਚੁੱਲ੍ਹਾ ਚੱਲਦਾ ਰਹਿੰਦਾ।
ਹੂੰ ਹੂੰ
ਤੇ ਜਦੋਂ ਬੰਦੇ ਦਾ ਘਰ ਖਤਮ ਹੋ ਜਾਣਾ ਜਾਂ ਬੰਦੇ ਦਾ ਜਿਹੜਾ ਕਾਰੋਬਾਰ ਆ ਉਹ ਖਤਮ ਹੋ ਜਾਣਾ, ਤੇ ਫਿਰ ਉਹ ਬੰਦਾ ਕੀ ਕਰੂਗਾ ਦੱਸੋ?
ਹੂੰ ਹੂੰ
ਉਹ ਤਾਂ ਜਮਾਂ ਖਤਮ ਹੈ।
ਆ ਤੁਸੀਂ, ਮੈਂ ਤੁਹਾਡੇ ਤੋਂ ਵੀ ਜਾਨਣਾ ਚਾਹੁੰਦਾ, ਜਿੰਨਾ ਪਿੰਡਾਂ ਵਿੱਚ ਅਸੀਂ ਇਸ ਪਾਸੇ ਗਏ ਆ ਜਿਹੜੇ ਬਿਲਕੁਲ ਬਾਰਡਰ ਲਾਈਨ ਦੇ ਉੱਤੇ ਨੇ, ਉਸ ਪਿੰਡਾਂ ਦੇ ਵਿੱਚ ਹਾਲਤ ਦੇਖੇ ਨਹੀਂ ਜਾਂਦੇ, ਮੁਸ਼ਕ ਮਾਰ ਰਿਹਾ ਪਾਣੀ ਜਿੱਥੇ ਵੜਿਆ, ਤੇ ਤੁਸੀਂ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋਣ ਤੋਂ ਬਚਾਇਆ। ਤੁਹਾਡੀ ਕਿੰਨੀ ਮਿਹਨਤ ਲੱਗ ਗਈ ਇੱਥੇ, ਕਿੰਨੇ ਦਿਨ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਬੰਨ੍ਹ ਟੁੱਟਣ ਤੋਂ ਇੱਕ ਦਿਨ ਰਾਤ ਨੂੰ ਪਹਿਲਾਂ ਇੱਥੇ ਆਏ ਸੀ। ਉਸ ਦਿਨ ਇੱਥੇ ਬਹੁਤ ਮਾੜੇ ਹਾਲਾਤ ਸੀ ਤੇ ਅਸੀਂ ਸਾਰੀ ਸੰਗਤ ਨੇ, ਪਿੰਡ ਨਿਵਾਸੀਆਂ ਨੇ, ਹਰਿਆਲੀ ਟੀਮ ਵੱਲੋਂ ਵੀ ਸਾਰਿਆਂ ਨੇ ਜੁੜ ਕੇ ਇੱਥੇ ਪੂਰੀ ਸਾਧ ਸੰਗਤ ਨੇ ਕੰਮ ਕੀਤਾ, ਦਿਨ ਰਾਤ ਕੰਮ ਕੀਤਾ ਚੌਵੀ ਘੰਟੇ। ਕੋਈ ਸਰਕਾਰ ਦਾ ਕੋਈ ਇੱਥੇ ਸਹਾਇਤਾ ਨਹੀਂ ਸੀ ਪਹਿਲੇ ਦੋ ਦਿਨ ਤਾਂ, ਤੇ ਅਸੀਂ ਘੱਟੋ ਘੱਟ ਵੀ ਅੱਠ ਤੋਂ ਦਸ ਟਿੱਪਰ ਮਿੱਟੀ ਪਿੱਛੇ ਲਾਹ ਕੇ ਤੇ ਚੌਵੀ ਟਰਾਲੀਆਂ ਅਸੀਂ ਦੋ ਦਿਨਾਂ ਦੇ ਵਿੱਚ ਭਰ ਕੇ ਇੱਥੇ ਗੱਟਿਆਂ ਨਾਲ, ਕਮ ਤੋਂ ਕਮ ਡੇਢ ਸੌ ਬੰਦਾ ਸਾਡੇ ਨਾਲ ਸੀ ਜਿਹੜੇ ਅਸੀਂ ਇੱਥੇ ਲੈ ਕੇ ਪਹੁੰਚਦੇ ਰਹੇ।
ਹੂੰ ਔਰ ਸੈਂਕੜੇ ਹਜ਼ਾਰਾਂ ਗੱਟੇ ਕਰਨੇ ਵੀ ਬੜਾ ਮੁਸ਼ਕਲ ਵਾਲਾ ਕੰਮ ਹੋਊਗਾ ਉਸ ਦਿਨ।
ਹਾਂ, ਪਹਿਲੇ ਦਿਨ ਤਾਂ ਸਾਨੂੰ ਗੱਟਿਆਂ ਦੀ ਬਹੁਤ ਮੁਸ਼ਕਲ ਆਈ। ਪਹਿਲੇ ਦਿਨ ਅਸੀਂ ਘੱਟੋ ਘੱਟ ਵੀ ਤਿੰਨ ਹਜ਼ਾਰ ਗੱਟਾ ਮੁੱਲ ਲੈ ਕੇ ਇੱਥੇ ਫੇਰ ਅਸੀਂ ਪਹੁੰਚੇ, ਪਰ ਉਸ ਤੋਂ ਬਾਅਦ ਨਾਲ ਦੀ ਨਾਲ ਸਾਨੂੰ ਸਹਾਇਤਾ ਮਿਲਦੀ ਰਹੀ ਤੇ ਗੱਟੇ ਅਸੀਂ ਵੱਧ ਤੋਂ ਵੱਧ ਸਾਨੂੰ ਦਾਨ ਵਜੋਂ ਹੀ ਮਿਲਦੇ ਰਹੇ। ਕੋਈ ਸ਼ੈਲਰ ਵਾਲਾ ਵੀਰ ਸੀ, ਕੋਈ ਜਿਵੇਂ ਵੀ ਸਾਨੂੰ ਕੋਈ ਜਾਣਦਾ ਸੀ, ਜਿਸ ਤਰ੍ਹਾਂ ਵੀ ਸਾਨੂੰ ਮਿਲਦੇ ਰਹੇ ਗੱਟੇ ਸਾਨੂੰ ਬਹੁਤ ਮਿਲ ਗਏ। ਹੁਣ ਤਾਂ ਗੱਟਿਆਂ ਦੀ ਕੋਈ ਇੰਨੀ ਕੁ ਸਾਡੇ ਕੋਲ ਤਾਦਾਦ ਹੋ ਗਈ ਵੀ ਅਸੀਂ ਸਾਨੂੰ ਇੱਥੋਂ ਵਾਪਸ ਲਿਜਾਣੇ ਪਏ ਗੱਟੇ, ਖਾਲੀ ਗੱਟੇ ਵਾਪਸ ਲਿਜਾਣੇ ਪਏ। ਪਰ ਇੱਥੇ ਸੰਗਤ ਦੀ ਮਿਹਨਤ ਹੈ, ਸੰਗਤ ਨੇ ਬਹੁਤ ਮਿਹਨਤ ਕੀਤੀ, ਹਰਿਆਲੀ ਟੀਮ ਵਾਲਿਆਂ ਵੱਲੋਂ ਵੀ ਬਹੁਤ ਮਿਹਨਤ ਕੀਤੀ ਗਈ। ਜਿਵੇਂ ਜਿਵੇਂ ਬੋਲ ਕੇ ਮੀਡੀਆ ਤੇ ਪਾਇਆ ਗਿਆ, ਉਹਨਾਂ ਸਭ ਦੀ ਸਭ ਦਾ ਧੰਨਵਾਦ ਕਰਦੇ ਹਾਂ। Ferozpur ਸ਼ਹਿਰ ਨੂੰ ਡੁੱਬਣੋਂ ਬਚਾ ਲਿਆ ਗਿਆ।
ਹੂੰ ਤਾਂ ਜਸਪਾਲ ਜੀ, ਮੈਂ ਇਹ ਵੀ ਜਾਣਨਾ ਚਾਹੁੰਦਾ ਕਿ ਪਾਣੀ ਦਾ ਵਹਾਅ ਜਿੱਥੇ ਅਜੇ ਖੜੇ ਆ, ਇਹ ਜਿਹੜੇ ਗੱਟੇ ਥੱਲੇ ਰੁੜ ਗਏ ਸੀ, ਕਿੱਡੀ ਗਿਣਤੀ ਸੀ ਜਿੰਨ ਜਦੋਂ ਇਹ ਬੰਨ ਬਣਾਇਆ, ਹੋਰ ਵੀ ਰੁੜ ਕੇ ਲੈ ਗਿਆ?
ਇਹ ਨਾ ਜੀ ਜੇ ਜਿਹੜੇ ਗੱਟੇ ਨੇ, ਜਿੱਥੇ ਲੱਖਾਂ ਦੇ ਹਿਸਾਬ ਨਾਲ ਗੱਟਾ ਡਿੱਗਿਆ ਹੈਗਾ, ਯਾਨੀ ਕਿ ਜੇ ਇੱਕ ਟਰਾਲਾ ਭਰ ਕੇ ਗੱਟਿਆਂ ਦਾ ਆਉਂਦਾ ਸੀ ਨਾ, ਜਿਵੇਂ ਪੈਕ ਗ- ਮਿੱਟੀ ਵਿੱਚ ਗੱਟੇ ਦੇ, ਯਾਨੀ ਕਿ ਉਹ ਦੋ ਤੋਂ ਡੇਢ ਮਿੰਟ ਲੈਂਦਾ ਸੀ ਟਰਾਲਾ।
ਹਾਂ ਹਾਂ ਜੀ।
ਉੱਥੋਂ ਇੰਨੇ ਵੀ ਦੇਖੋ ਦੇਖੋ ਵੀ ਪਿੱਛੇ ਕਿੰਨੀ ਜਗ੍ਹਾ ਹੈਗੀ ਆ, ਉੱਥੋਂ ਗੱਟਾ ਆਉਂਦਾ ਸੀਗਾ, ਡੇਢ ਮਿੰਟ ਦੇ ਵਿੱਚ ਵਿੱਚ ਉਹ ਟਰਾਲਾ ਜਿਹੜਾ ਹੈਗਾ ਖਤਮ ਹੋ ਜਾਂਦਾ ਸੀਗਾ।
ਜੀ ਹੂੰ
ਤੁਸੀਂ ਆਪੇ ਅੰਦਾਜ਼ਾ ਲਾਓ ਵੀ ਇਹ ਤੀਹ ਤੋਂ ਪੈਂਤੀ ਫੁੱਟ ਡੂੰਘਾ ਹੋਊਗਾ ਤੇ ਹਜ਼ਾਰਾਂ ਕੀ ਮਤਲਬ ਵੀ ਹਜ਼ਾਰਾਂ ਗੱਟੇ ਆ ਜਿਹੜੇ ਉਹ ਵਿੱਚ ਹੀ ਇਹਨੇ ਖਤਮ ਕਰਤੇ ਆ।
ਹੂੰ ਹੂੰ
ਆਹ ਤਾਂ ਜਿਹੜੇ ਆਪਾਂ ਨੂੰ ਦਿਖ ਰਹੇ ਆ ਬਹੁਤ ਘੱਟ ਦਿਖ ਰਹੇ ਆ, ਕਿਉਂਕਿ ਸਾਰਾ ਪੰਜਾਬ ਦਾ ਜਿੰਨਾ ਸਾਡਾ ਮਾਲਵਾ ਏਰੀਆ ਸੀਗਾ, ਬਠਿੰਡਾ ਹੋ ਗਿਆ, ਰਾਜਸਥਾਨ ਹੋ ਗਿਆ, ਗੁ- ਇੱਧਰਲਾ ਮਤਲਬ ਵੀ ਸਾਰੀ ਆ ਬੈਲਟ ਵੀ ਸਾਰਿਆਂ ਦਾ ਫੋਕਸ ਹੀ ਇੱਥੇ ਸੀਗਾ।
ਇਹ ਜਿੱਥੇ ਜਿਹੜਾ ਪਾਣੀ ਵਹਿ ਰਿਹਾ, ਇੱਥੇ ਪਹਿਲਾਂ ਮਿੱਟੀ ਸੀ, ਬੰਨ ਸੀ?
ਇੱਥੇ ਸਾਰੇ ਫਸਲ ਸੀ ਵੀਰੇ, ਇਹ ਸਾਰੀ ਫਸਲ ਸੀਗੀ, ਇੱਥੇ ਝੋਨਾ ਲੱਗਿਆ ਹੋਇਆ ਸੀਗਾ।
ਅੱਛਾ,
ਕਿਉਂਕਿ ਇਹ ਜਦੋਂ ਪਾਣੀ ਦਾ ਅ, ਉਹ ਪ- ਆਪਾਂ ਨੂੰ ਦਿਖ ਰਿਹਾ ਨਾ, ਪਾਣੀ ਜਦੋਂ ਸਪੀਡ ਨਾਲ ਆਉਂਦਾ, ਸਪੀਡ ਨਾਲ ਜਿਹੜਾ ਪਾਣੀ ਤਾਂ ਅੱਗੇ ਨਿਕਲ ਜਾਂਦਾ ਠੀਕ ਹੈ, ਬਾਕੀ ਦੀ ਸਪੀਡ ਜਿਹੜੀ ਹੈ ਇਹਨੂੰ ਕੱਟਦਾ, ਉਹ ਕੱਟ ਕੇ ਉਹਨੂੰ ਵਿੱਚ ਰਲਾ ਰਿਹਾ ਆਪਦੇ ਚ।
ਹਾਂਜੀ ਹਾਂਜੀ, ਅੱਛਾ, ਹੂੰ ਮਤਲਬ ਪਾਣੀ ਆ ਤਾਂ ਉਧਰੋਂ ਰਿਹਾ, ਉਧਰ ਜਾਣਾ ਚਾਹੀਦਾ, ਪਰ ਜਿਹੜਾ ਮੋੜ ਬਣ ਕੇ ਕੱਟ ਰਿਹਾ, ਇਹੀ ਢਾਹ ਲਾ ਰਿਹਾ ਸੀ।
ਬਿਲਕੁਲ ਇਹੀ ਢਾਹ ਰਿਹਾ ਜੀ, ਬਿਲਕੁਲ ਜੀ। ਇਹੀ ਇਹਨੂੰ ਜ਼ਮੀਨ ਨੂੰ ਕੱਟਦਾ ਹੈਗਾ, ਇਹੀ ਨੁਕਸਾਨ ਕਰਦਾ।
ਹੂੰ
ਜਦੋਂ ਵੀ ਬੰਨ ਟੁੱਟਦਾ ਹੈਗਾ ਉਹ ਐਵੇਂ ਹੀ ਟੁੱਟਦਾ ਜਦੋਂ ਪਾਣੀ ਘੁੰਮਦਾ।
ਹੂੰ ਇੱਕ ਤਾਂ ਚਲੋ ਬਹੁਤ ਵੱਡੀ ਕੰਮ ਤੁਸੀਂ ਕੀਤਾ ਕਿ ਸ਼ਹਿਰ ਵੀ ਬਚਿਆ, ਕਈ ਪਿੰਡ ਵੀ ਬਚੇ, ਖੇਤ ਵੀ ਬਚੇ। ਜਿੱਥੇ ਜਿੱਥੇ ਨੁਕਸਾਨ ਹੋਇਆ Ferozpur ਇਲਾਕੇ ਦਾ, ਤੁਹਾਡਾ ਤੁਹਾਡੀ ਸਮਝ ਕੀ ਕਹਿੰਦੀ ਹੈ, ਕਿਸ ਤਰ੍ਹਾਂ ਲੋਕ ਮਦਦ ਕਰਨ ਜਿਹੜੇ ਦੇਖ ਰਹੇ ਆ ਇਸ ਇਲਾਕੇ ਨੂੰ?
ਦੇਖੋ ਜੀ, ਨੁਕਸਾਨ ਬਹੁਤ ਵੱਡੇ ਲੈਵਲ ਤੇ ਹੋ ਗਿਆ ਲੋਕਾਂ ਦਾ। ਜੇ ਆਪਾਂ ਕਹਿ ਦਈਏ ਵੀ ਇਹ ਲੋਕ ਆਪਣੇ ਆਪ ਉੱਠ ਖੜਨਗੇ, ਦੇਖੋ ਜਿੰਨ ਵੀਹ ਤੋਂ ਪੱਚੀ ਸਾਲਾਂ ਦੇ ਵਿੱਚ ਇੱਕ ਬੰਦਾ ਆਪਦਾ ਘਰ ਤਿਆਰ ਕਰਦਾ ਹੈਗਾ ਰਹਿਣ ਵਾਸਤੇ, ਜੇ ਬੰਦੇ ਦਾ ਘਰ ਹੀ ਖਤਮ ਹੋ ਜਾਣਾ, ਇਦੋਂ ਵੱਡੀ ਬਰਬਾਦੀ ਕੀ ਹੋ ਸਕਦੀ ਹੈ? ਜਿਵੇਂ ਦੇਖੋ ਜਿਹਨੇ ਦੀ ਆਪਾਂ ਮਦਦ ਕਰ ਸਕਦੇ, ਕਿਸੇ ਦੀਆਂ ਕੁੜੀਆਂ ਦੇ ਵਿਆਹ ਰੱਖੇ ਹੋਏ ਆ, ਵੀ ਜਿਵੇਂ ਆਪਾਂ ਕਹਿ ਦੇਖਦੇ ਵੀ ਸਿਆਲ ਦੇ ਵਿੱਚ ਆਪਾਂ ਧੀ ਦਾ ਵਿਆਹ ਕਰਾਂਗੇ, ਬੱਚੇ ਦਾ ਵਿਆਹ ਕਰਾਂਗੇ, ਜਾਂ ਕਿਸੇ ਬੱਚੇ ਨੂੰ ਆਪਾਂ ਯਾਰ ਚੰਡੀਗੜ੍ਹ ਪੜ੍ਹਨ ਭੇਜਾਂਗੇ, ਕੋਈ ਉਹਨਾਂ ਦੇ ਬਜਟ ਹੁੰਦੇ ਆ, ਉਹ ਬਜਟ ਤਾਂ ਉਹਨਾਂ ਦੇ ਖਤਮ ਹੋ ਗਏ।
ਜੀ ਜੀ
ਜਿਵੇਂ ਅਸੀਂ ਹੁਣ ਹਰਿਆਲੀ ਮਿਸ਼ਨ ਵੱਲੋਂ ਅਸੀਂ ਲਗਭਗ ਵੀਹ ਕੁੜੀਆਂ ਦੇ ਵਿਆਹ ਕਰਨ ਲੱਗੇ ਆ, ਵੀ ਜਿਹੜੇ ਜਿਹੜੇ ਅਸੀਂ ਵਿੱਚੋਂ ਸਰਚ ਕਰਾਂਗੇ ਵੀ ਬਾਕੀ ਇਹਨਾਂ ਨੂੰ ਲੋੜ ਹੈ, ਉਹ ਭੈਣਾਂ ਦੇ ਵਿਆਹ ਕਰਾਂਗੇ। ਉਸ ਤੋਂ ਬਾਅਦ ਦਸ ਦਸ ਕੁੜੀਆਂ ਦੇ ਤਾਂ ਅਸੀਂ ਇਹ ਅਠਾਈ ਸਤੰਬਰ ਨੂੰ ਵਿਆਹ ਕਰਨ ਲੱਗੇ ਹਾਂ ਲੁਧਿਆਣੇ ਦੇ ਵਿੱਚ, ਤੇ ਬਾਕੀ ਜਿਹੜੇ ਦਸ ਹੋਣਗੇ ਉਹ ਅਸੀਂ ਫਿਰ ਦੋ ਤਿੰਨ ਮਹੀਨੇ ਰੋਕ ਕੇ ਕਰਾਂਗੇ।
ਜੀ।
ਇਸ ਤੋਂ ਬਾਅਦ ਜਿਹੜੀ ਅਗਲੀ ਸਾਡੀ ਕੋਸ਼ਿਸ਼ ਹੋਊਗੀ ਵੀ ਇਹਨਾਂ ਲੋਕਾਂ ਨੂੰ ਜਿਵੇਂ ਇਹਨਾਂ ਦੀ ਜ਼ਮੀਨ ਖਰਾਬ ਹੋ ਗਈ ਆ, ਜ਼ਮੀਨ ਬਣਾ ਕੇ ਦਿੱਤੀ ਜਾਵੇ ਜਾਂ ਟਰੈਕਟਰ ਲਿਆ ਕੇ ਦਿੱਤੇ ਜਾਣ ਇਹਨਾਂ ਨੂੰ, ਹਨਾ, ਤੇ ਜਾਂ ਮਤਲਬ ਇਹਨਾਂ ਦੀ ਜ਼ਮੀਨ ਪੱਧਰ ਕੀਤੀ ਜਾਵੇ। ਕੋਸ਼ਿਸ਼ ਕਰਾਂਗੇ ਵੀ ਵੱਧ ਤੋਂ ਵੱਧ ਜਿਹੜੇ ਛੋਟੇ ਜ਼ਿਮੀਂਦਾਰ ਹੈ ਉਹਨਾਂ ਦੀ ਅਸੀਂ ਤੇਲ ਦੀ ਮਦਦ ਕਰਕੇ, ਉਹਨਾਂ ਨੂੰ ਬੀਜ ਦੀ ਮਦਦ ਕਰਕੇ, ਤੇ ਜਿਵੇਂ ਉਹਨਾਂ ਨੂੰ ਡਾਈ ਦੀ ਲੋੜ ਪਊਗੀ ਉਹ ਦੇ ਕੇ ਵੀ ਉਹਨਾਂ ਦੀ ਇੱਕ ਵਾਰੀ ਜਿਹੜੀ ਹੈਗੀ ਆਪਾਂ ਖੇਤੀ ਚਾਲੂ ਕਰਨ ਦੀ ਕੋਸ਼ਿਸ਼ ਕਰਾਂਗੇ।
ਹੂੰ
ਤੇ ਬਾਕੀ ਸਾਡੀ ਜਿਹੜੀ ਸਾਰੀ ਟੀਮ ਹੈਗੀ, ਬੜਾ ਸਹਿਯੋਗ ਹੈਗਾ ਇਹਨਾਂ ਦਾ, ਅਸੀਂ ਰਲ ਮਿਲ ਕੇ ਕਰ ਰਹੇ ਹਾਂ।
ਹੂੰ ਜੀ, ਬਹੁਤ ਸ਼ੁਕਰੀਆ। ਤੇ ਇਹ ਜਿਹੜੇ ਨੌਜਵਾਨ ਨੇ, ਇਹਨਾਂ ਨੇ ਆਪਣਾ ਤਜਰਬਾ ਦੱਸਿਆ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ?
ਮੈਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਗੱਲ ਹੈ ਡਿਟੇਲ ਤੋਂ ਲੈ ਕੇ ਤੁਹਾਨੂੰ ਮੁੱਢ ਤੋਂ ਲੈ ਕੇ ਪਾਨ ਤੱਕ ਦੱਸ ਦੇਣਾ।
ਜੀ।
ਪਹਿਲੇ ਦਿਨ ਜੀ ਉਹ ਖੜੀ ਖੰਮ ਉੱਥੋਂ ਲੈ ਕੇ ਤੇ ਉਹ ਹਰਿਆਲੀ ਦੇਖਦੀ ਉੱਥੋਂ ਤੱਕ।
ਜੀ ਜੀ
ਇਹ ਝੋਨਾ ਸੀ। ਮੇਰਾ ਪਿੰਡ ਬੀਵ ਕੇ, ਮੈਂ ਇੱਥੋਂ ਦਾ ਰਹਿਣ ਵਾਲਾ।
ਹਾਂਜੀ। ਜੀ।
ਅਸੀਂ ਪਹਿਲੇ ਦਿਨ ਘੱਟ ਤੋਂ ਘੱਟ ਅੱਠ ਦਿਨ ਹੋ ਗਏ ਨੇ, ਅੱਠ ਦੇ ਦਸ ਦਿਨ ਹੋ ਚਲੇ ਹੋਣੇ।
ਹਾਂਜੀ।
ਅਸੀਂ ਆਪ ਪਹਿਲਾਂ ਕਿੱਕਰ ਵੱਢ ਵੱਢ ਕੇ, ਮੈਂ ਆਪ ਠੇਲ ਕੇ ਜਾਂਦਾ ਸੀ, ਵਿੱਚ ਸੁੱਟ ਕੇ ਆਉਂਦੇ ਸੀ, ਤਾਰਾਂ ਦੇ ਅਸਰ ਕੰਡੇ ਵਧੇ, ਤਾਰਾਂ ਵੀ ਟੁੱਟ ਜਾਂਦੀਆਂ ਸੀ।
ਹਾਂਜੀ। ਹਾਂ। ਹੂੰ
ਬਾਅਦ ਚ ਭਾਈ ਆਏ, ਪੜ੍ਹੇ ਲਿਖੇ ਸੀ ਨਹੀਂ ਆ, ਪਰ ਪੜ੍ਹੇ ਲਿਖਿਆ ਨੇ ਅਗਾਂ ਦੀ ਅਗਾਂ ਕੰਮ ਤੋਰੀ ਗਏ।
ਹੂੰ
ਕਿਤੋਂ ਤੱਕ ਰਾਜਸਥਾਨ, ਗੰਗਾ ਨਗਰ, ਬੋਰ ਤੱਕ, ਕਿਤੋਂ ਦਿੱਲੀ ਤੱਕ ਇੱਥੇ ਸੰਗਤ ਪਹੁੰਚਦੀ ਰਹੀ ਏ।
ਹੂੰ
ਇੱਥੇ ਸੰਗਤ ਨਾਲ ਸੰਯੋਗ ਬਹੁਤ ਹੋਇਆ।
ਤੇ ਜਿਹੜੇ ਲੋਕ ਬਚੇ ਆ, ਹੁਣ ਉਹਨਾਂ ਨਾਲ ਤੁਹਾਡੀ ਗੱਲ ਹੋਈ ਹੋਣੀ ਹੈ ਤੇ ਉਹ ਧੰਨਵਾਦ ਕਰਦੇ ਨਹੀਂ ਥੱਕਦੇ ਹੋਣੇ?
ਉਹ ਧੰਨਵਾਦ, ਉਹ ਤਾਂ ਇੱਥੇ ਉਹਨਾਂ ਯਤਨ ਲਾਏ ਪੂਰੇ, ਧੰਨਵਾਦ ਵੀ ਕਰਾਇਆ ਨੇ, ਸਭ ਕੁਝ ਹੁੰਦਾ ਰਿਹਾ, ਪਰ ਉਹਨਾਂ ਦਾ ਸਾਡੇ ਨਾਲ ਵੀ ਜ਼ੋਰ ਜ਼ਿਆਦਾ ਲੱਗਿਆ ਉਤਲੀ ਸੰਗਤ ਦਾ।
ਹੂੰ
ਸਾਡੇ ਤਾਂ ਹੱਥ ਖੜੇ ਹੋ ਗਏ ਸੀ ਵੀ ਬਸ ਅਸੀਂ ਤਾਂ ਇੱਥੇ ਥੱਕ ਖੜੇ ਸੀ, ਸਾਥੋਂ ਕੁਝ ਵੀ ਨਹੀਂ ਹੁੰਦਾ ਸੀ।
ਹੂੰ
ਜਿਹੜੀ ਕਿਤੋਂ ਕਿਤੋਂ ਦੀ ਸੰਗਤ ਆਈ ਏ, ਉਹਨਾਂ ਬੜਾ ਯਤਨ ਲਾ ਕੇ, ਜ਼ੋਰ ਲਾ ਕੇ, ਜਿਵੇਂ ਆਪਾਂ ਦਿਹਾੜੀ ਦਾ ਆਪਾਂ ਜਾਈਏ ਨਾ, ਰੋਟੀ ਬੰਨ੍ਹ ਕੇ ਤੇ ਆਖੀ ਦੇ ਘਰੋਂ ਲੈ ਗਏ, ਉੱਥੋਂ ਗੱਟੇ ਭਰਦੇ ਸੀ, ਭਰ ਕੇ ਤੇ ਆਪਦੇ ਘਰੋਂ ਲੈ ਕੇ ਆਉਂਦੇ ਸੀ।
ਹੂੰ ਜੀ।
ਤੇ ਇੱਥੇ ਉਹਨਾਂ ਇਤਨਾ ਜ਼ੋਰ ਲਾਇਆ, ਬਹੁਤ ਸੰਗਤ ਨੇ ਜ਼ੋਰ ਲਾਇਆ, ਸੰਗਤ ਦੇ ਅਧੀਕ ਨਾਲ ਇਹ ਬੰਨ ਵੱਜਿਆ, ਨਹੀਂ ਤਾਂ ਕੋਈ ਵਾਹ ਨਹੀਂ ਰਹਿ ਗਈ ਸੀ।
ਹੂੰ
ਆਪਣਾ ਫਾਜ਼ਿਲਕਾ ਤੱਕ ਪਤਾ ਨਹੀਂ ਕਿੱਥੋਂ ਤੱਕ ਕਿੱਥੇ ਨੁਕਸਾਨ ਹੋ ਜਾਣਾ ਸੀ।
ਤਾਂ ਫਿਰੋਜ਼ਪੁਰ ਇਲਾਕੇ ਦਾ ਉਹ ਪਿੰਡ ਜਿਹੜਾ ਹਬੀਬਕੇ ਹੈ, ਦੋ ਕਿਲੋਮੀਟਰ ਦੂਰੀ ਹੈ ਸ਼ਹਿਰ ਦੀ ਇੱਥੋਂ। ਜੇਕਰ ਇਹ ਬੰਨ ਨਾ ਬਣਾਉਂਦੇ, ਨੌਜਵਾਨ, ਬਜ਼ੁਰਗ, ਸਾਰੇ ਬੱਚਿਆਂ ਨੇ ਰਲ ਕੇ ਮਿਹਨਤ ਕੀਤੀ ਹੈ, ਤਾਂ ਫਿਰੋਜ਼ਪੁਰ ਸ਼ਹਿਰ ਤਹਿਸ ਨਹਿਸ ਹੋ ਜਾਂਦਾ, ਵੱਡੇ ਵੱਡੇ ਸ਼ੋਰੂਮ ਡੁੱਬ ਜਾਂਦੇ, ਇਹਨਾਂ ਦਾ ਕਹਿਣਾ ਹੈ। ਔਰ ਇੱਥੇ ਸਾਰੀ ਫਸਲ ਸੀ ਜਿਹੜੀ ਕਿ ਦਰਿਆ ਦੇ ਵਹਾਅ ਦੇ ਵਿੱਚ ਰੁੜ ਗਈ ਹੈ ਔਰ ਬੰਨ ਵੀ ਕਮਜ਼ੋਰ ਹੋ ਗਿਆ। ਪਰ ਲੋਕਾਂ ਨੇ ਆਪਣੀ ਮਿਹਨਤ ਦੇ ਸਦਕਾ, ਕਿਉਂਕਿ ਸਰਕਾਰੀ ਹਮ ਮਦਦ ਜਿਹੜੀ ਮਿਲਣੀ ਚਾਹੀਦੀ ਸੀ ਉਹ ਹਾਲੇ ਤੱਕ ਇਹਨਾਂ ਪਿੰਡਾਂ ਤੱਕ, ਇਹਨਾਂ ਬਾਰਡਰ ਦੇ ਇਲਾਕਿਆਂ ਤੱਕ ਨਹੀਂ ਪਹੁੰਚੀ। ਤਾਂ ਇਹ ਲੋਕਾਂ ਨੂੰ ਸ਼ਾਬਾਸ਼ ਦੇਣੀ ਬਣਦੀ ਹੈ ਜਿਨ੍ਹਾਂ ਨੇ ਕਈ ਹਜ਼ਾਰਾਂ ਏਕੜ ਫਸਲ ਤੇ ਫਿਰੋਜ਼ਪੁਰ ਇੱਕ ਵੱਡਾ ਸ਼ਹਿਰ ਬਚਾ ਲਿਆ।